ਅਕਾਲ ਦੋਸਤੋ, ਅੱਜ ਆਪਾਂ ਆਏ ਆਂ ਬਈ ਪਰਲ ਸਿਟੀ ਦੇ ਵਿੱਚ ਤੇ ਜਿਹੜੀ ਸਾਰੀ ਗੱਲਬਾਤ ਬਈ ਕੀ ਕਹਾਣੀ ਹੋਈ, ਜਿਹੜਾ ਢਾਈ ਸੌ ਕਿੱਲਾ ਬਈ ਬਰਬਾਦ ਹੋ ਗਿਆ ਤੇ ਲੋਕਾਂ ਦੇ ਬਹੁਤ ਪੈਸੇ ਫਸੇ ਪਏ ਆ ਹਨਾ, ਤੇ ਉਹਨੂੰ ਜਿਹੜਾ ਉਹਦਾ ਮਾਲਕ ਸੀਗਾ, ਕੌਣ ਸੀਗਾ, ਕਿੱਥੋਂ ਕੰਮ ਸ਼ੁਰੂ ਹੋਇਆ ਸੀ, ਐਡਾ ਉਹਦਾ ਦਿਮਾਗ ਕਿਵੇਂ ਆ ਗਿਆ, ਕਹਿੰਦੇ ਇੱਕ ਆਮ ਜਿਹੇ ਪਿੰਡ ਚੋਂ ਉੱਠ ਕੇ ਨਾ, ਉਹ ਸਾਰੀ ਬਾਈ ਲਖਵਿੰਦਰ ਜਾਣਕਾਰੀ ਦੇਊਗਾ। ਬਾਈ ਨੇ ਗੂਗਲ ਤੋਂ ਤੇ ਹੋਰ ਲੋਕਾਂ ਤੋਂ ਵੀ ਜਾਣਕਾਰੀ ਇਕੱਠੀ ਕੀਤੀ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਕੀ ਇਹਦਾ ਇਤਿਹਾਸ ਸੀਗਾ, ਕੀ ਹਿਸਟਰੀ ਸੀ ਪਰਲ ਕੰਪਨੀ ਤੇ ਬਰਬਾਦ ਕਿਵੇਂ ਹੋ ਗਈ? ਐਡੇ ਐਡੇ ਤਕੜੇ ਬਈ ਪ੍ਰੋਜੈਕਟ ਲਾਉਣ ਵਾਲੀ ਕੰਪਨੀ ਫੇਲ ਹੋ ਹੀ ਨਹੀਂ ਸਕਦੀ ਬਾਈ।
ਬਈ ਵੈਸੇ ਤਾਂ ਕਿਹਾ ਜਾਂਦਾ ਇਹ ਵੀ ਇਹ ਕੰਪਨੀ ਭੱਜ ਗਈ, ਇਹ ਕੰਪਨੀ ਫਰਾਡ ਕਰ ਗਈ, ਡਿਫਾਲਟ ਕਰ ਗਈ, ਪਰ ਅਸਲ ਦੇ ਵਿੱਚ ਕੰਪਨੀ ਤੇ ਚੱਲੀ ਜਾਂਦੀ ਸੀ, ਜਮਾਂ ਚੱਲੀ ਜਾਂਦੀ ਕੰਪਨੀ ਨੂੰ ਸਰਕਾਰ ਨੇ ਰੋਕਤਾ ਸੀਗਾ।
ਹੂੰ ਉਹਦਾ ਕੀ ਕਾਰਨ ਸੀ ਬਾਈ, ਕਿ ਉੱਤੋਂ ਦੀ ਪੈ ਗਿਆ ਸੀ ਬਾਈ ਕੰਮ?
ਕਾਰਨ ਬਈ ਬਈ ਹੋ ਜਾਂਦੀਆਂ ਤੁਹਾਨੂੰ ਪਤਾ ਕਈ ਗੱਲਾਂ ਇਹਦੇ ਵਿੱਚ। ਅਸਲ ਦੇ ਵਿੱਚ ਕੀ ਸੀ, ਇਹ ਬੰਦਾ ਸੀਗਾ ਨਿਰਮਲ ਸਿੰਘ ਭੰਗੂ, ਇਹ ਜ਼ਿਲ੍ਹਾ ਮੇਰੇ ਖਿਆਲ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀ, ਤਾਂ ਦੋਧੀ ਸੀਗਾ, ਦੁੱਧ ਪਾਉਂਦਾ ਹੁੰਦਾ ਸੀ।
ਹੂੰ ਦੁੱਧ ਦਾ ਕੰਮ।
ਤੇ ਉਸ ਵੇਲੇ ਨਾ ਕੰਪਨੀਆਂ ਚੱਲਦੀਆਂ ਹੁੰਦੀਆਂ ਐਫ ਡੀ ਆਰ ਡੀ ਵਾਲੀਆਂ, ਉਹ ਸੀਗੀਆਂ ਜਿਵੇਂ ਸਹਾਰਾ ਕੰਮ ਗਰੁੱਪ ਹੋ ਗਿਆ, ਇੱਕ ਹੋਰ ਗਰੁੱਪ ਹੁੰਦਾ ਸੀਗਾ, ਤਾਂ ਉਹਦੇ ਵਿੱਚ ਏਜੰਟ ਦਾ ਕੰਮ ਕਰਦਾ ਹੁੰਦਾ ਸੀ, ਲੋਕਾਂ ਦੇ ਪੈਸੇ ਲਵਾਉਂਦਾ ਹੁੰਦਾ ਸੀ।
ਹੂੰ ਹੂੰ
ਤਾਂ ਲਵਾ ਲਵੂ ਕੇ ਉਹਨੇ ਜਦੋਂ ਹਿਸਾਬ ਜਾਇਆ, ਉਹਨੂੰ ਦਿਮਾਗ ਗੇਮ ਸਮਝ ਲਈ, ਉਹਨੇ ਆਪਦੀ ਕੰਪਨੀ ਖੋਲ੍ਹ ਲਈ ਪਰਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ।
ਹੂੰ ਉਹਨੇ ਸਾਰੀ ਗੇਮ ਸਮਝ ਲਈ। ਹੂੰ ਜਿਹਦੀ ਬ੍ਰਿਟਲੀ ਨੇ ਉਹ ਕਰੀ ਸੀ।
ਬ੍ਰੈਟ ਲੀ ਐਡ ਕਰਦਾ ਹੁੰਦਾ ਸੀ। ਐਂ ਤਾਂ ਸੁਖਬੀਰ ਬਾਦਲ ਦੇ ਜਿਹੜੇ ਕਬੱਡੀ ਕੱਪ ਸੀ ਉਹ ਵੀ ਪਰਲ ਤੋਂ ਹੀ ਸਪਾਂਸਰ ਹੁੰਦੇ ਸੀਗੇ।
ਹਾਂ। ਹੂੰ
ਤਾਂ ਉਹਨਾਂ ਨੇ ਕੰਪਨੀ ਖੋਲ੍ਹੀ ਛਿਆਨਵੇਂ ਸਤਾਨਵੇਂ ਦੇ ਵਿੱਚ, ਤਾਂ ਉਹ ਬਹੁਤ ਵਧੀਆ ਚਲਾਈ ਉਹਨਾਂ ਨੇ ਕੰਪਨੀ। ਤਾਂ ਉਹ ਲਾ ਲਓ ਤੁਸੀਂ ਵੀ ਦੋ ਹਜ਼ਾਰ ਦਸ ਤੱਕ ਕੰਪਨੀ ਉਹ ਚੱਲੀ ਹੈਗੀ, ਤੇ ਦੋ ਹਜ਼ਾਰ ਦਸ ਤੱਕ ਮਤਲਬ ਬਹੁਤ ਜ਼ਿਆਦਾ ਇਨਵੈਸਟਰ ਸੀ, ਬਹੁਤ ਜ਼ਿਆਦਾ ਏਜੰਟ ਸੀ।
ਹੂੰ
ਜੇ ਵੈਲਿਊ ਦੀ ਗੱਲ ਕਰੀ ਤਾਂ ਦੋ ਲੱਖ ਤਰਾਸੀ ਹਜ਼ਾਰ ਕਰੋੜ ਦੀ ਉਹਨਾਂ ਦੀ ਵੈਲਿਊਏਸ਼ਨ ਦੱਸਦੇ ਅੱਜ ਵੀ।
ਹੂੰ
ਲਗਭਗ ਛੇ ਕਰੋੜ ਬੰਦੇ ਨੇ ਪੈਸੇ ਲਾਏ ਹੋਏ ਸੀਗੇ। ਤੇ ਜੇ ਏਜੰਟਾਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਲੱਖ ਦੇ ਆਸ-ਪਾਸ ਏਜੰਟ ਹੋਊਗਾ
ਬਈ ਕੱਲੀ ਬਠਿੰਡੇ 'ਚ ਪ੍ਰਾਪਰਟੀ ਸੀ ਕਿ ਹੋਰ ਵੀ ਬਹੁਤ ਸੀ?
ਸਾਰੇ ਦੇਸ਼ 'ਚ। ਦੇਸ਼ 'ਚ ਵੀ ਨਹੀਂ, ਆਸਟ੍ਰੇਲੀਆ 'ਚ ਵੀ ਪੰਜ ਸੌ ਕਰੋੜ ਦੀ ਪ੍ਰਾਪਰਟੀ ਸੀ ਇਹਨਾਂ ਦੀ।
ਠੀਕ ਹੈ। ਅੱਛਾ, ਤੇ ਬਈ ਉਹਨੂੰ ਇੰਨਾ ਕਿਵੇਂ ਆਇਆ ਬਈ ਇੱਥੇ ਆਹ ਗਿੱਲਪੱਤੀ ਹਾਈਵੇ ਨਿਕਲੂਗਾ? ਇਹਦਾ ਦੋ ਹਜ਼ਾਰ ਪੰਦਰਾਂ 'ਚ ਨਿਕਲਿਆ ਤੇ ਉਦੋਂ ਪਹਿਲਾਂ ਬੰਦੇ ਨੇ, ਤੇ ਅੱਜ ਇਹ ਬਈ ਅਰਬਾਂ ਕਰੋੜਾਂ ਦੀ ਹੈ ਇਹ, ਉਦੋਂ ਮਿੱਟੀ ਦੇ ਭਾਅ ਲਈ ਲੋਕਾਂ ਤੋਂ, ਅੱਜ ਲੋਕ ਕਬਜ਼ੇ ਵੀ ਕਰੀ ਜਾਂਦੇ, ਇੱਥੇ ਸਾਰਾ ਕੁਝ ਚੱਲੀ ਜਾਂਦਾ ਹਨਾ ਇਹਦਾ।
ਆਜੋ ਆਪਾਂ ਅੰਦਰ ਵੀ ਚੱਲ ਬਈ। ਇਹੀ ਤਾਂ ਫਿਰ ਦਿਮਾਗ ਦਾ ਫਰਕ ਹੁੰਦਾ, ਵੱਡਾ ਦਿਮਾਗ ਤੇ ਛੋਟਾ ਦਿਮਾਗ, ਇਹੀ ਤਾਂ ਚੀਜ਼ ਹੁੰਦੀ ਹੈ।
ਮੰਨ ਲਾ ਪੂਰੇ ਬੰਦੇ ਨੇ ਗੇਮ ਸਮਝੀ ਸੀ ਬਈ ਇੱਥੋਂ ਦੀ ਹਾਈਵੇ ਨਿਕਲਣਗੇ, ਇੱਥੇ ਪ੍ਰਾਪਰਟੀ ਸ਼ਹਿਰ ਚੋਂ ਬਾਹਰ ਮਹਿੰਗੀ ਹੋਊਗੀ।
ਉਹਨੇ
ਬੰਦਾ ਵੀਹ ਸਾਲ ਅੱਗੇ ਚੱਲਦਾ ਸੀ।
ਵੀਹ ਸਾਲ ਅੱਗੇ ਸੀਗਾ।
ਹੂੰ
ਕੀ ਕਾਰਨ ਹੋਇਆ, ਜਿਹੜੀਆਂ ਇਹ ਕੰਪਨੀਆਂ ਸੀਗੀਆਂ, ਇੱਕ ਕੰਪਨੀ ਨਹੀਂ ਬੰਦ ਹੋਈ ਉਸ ਵੇਲੇ, ਬਹੁਤ ਬੰਦ ਹੋਈਆਂ। ਇਹ ਕੰਪਨੀ ਸੀ ਪਰਲ, ਉਹਦੇ ਨਾਲ ਦੀ ਸੀ ਸਹਾਰਾ, ਨਾਈਸਰ ਗ੍ਰੀਨ, ਰੋਜ਼ ਵੈਲੀ।
ਤੇ ਫਿਰ ਬਈ ਲੋਕਾਂ ਦੇ ਵਿੱਚ ਇਹਨੂੰ ਗੁੰਡਾ ਕਿਵੇਂ ਬਣਾਇਆ ਗਿਆ?
ਉਹ ਤਾਂ ਸਰਕਾਰ ਜਿਹਨੂੰ ਮਰਜ਼ੀ ਬਣਾ ਦੇ, ਜਦੋਂ ਸਰਕਾਰ ਬਣਾਉਣ ਤੇ ਆ ਗਈ ਸਰ,
ਨਹੀਂ ਬਈ, ਉਹ ਜਿਵੇਂ ਲੋਕਾਂ ਦੇ ਸਾਰਿਆਂ ਦੇ ਕਿਸੇ ਦਾ ਦੋ ਲੱਖ ਲੱਗਿਆ, ਢਾਈ ਲੱਖ ਲੱਗਿਆ ਹਨਾ, ਤੇ ਬਈ ਉਹ ਦੋ ਢਾਈ ਲੱਖ ਨੱਪਦਾ ਤਾਂ ਨਹੀਂ ਸੀਗਾ, ਬੰਦੇ ਨੇ ਦੇਣੇ ਸੀ ਸਾਰਿਆਂ ਦੇ,
ਉਹਨਾਂ ਨੇ ਤਾਂ ਨੱਪੇ ਹੈ ਹੀ ਨਹੀਂ ਸੀ, ਦੇਣ ਨਹੀਂ ਦਿੱਤੇ।
ਉਹਨੂੰ ਪੈਸੇ ਦੇਣ ਨਹੀਂ ਦਿੱਤੇ।
ਕਿ ਕਾਰਨ ਕੀ ਹੁੰਦਾ? ਹੁਣ ਮੰਨ ਕੇ ਚੱਲ ਕੰਪਨੀ ਚੱਲੀ ਜਾਂਦੀ ਸੀਗੀ।
ਹੂੰ
ਆਪਣੇ ਦੇਸ਼ ਦੇ ਵਿੱਚ ਜਿਹੜੀਆਂ ਅਥਾਰਟੀਆਂ, ਫਾਈਨੈਂਸ਼ੀਅਲ ਅਥਾਰਟੀਆਂ, ਜਿਹੜੀਆਂ ਪੈਸੇ ਵਾਲੀਆਂ ਕੋਈ ਵੀ ਕੰਪਨੀਆਂ ਉਹਨਾਂ ਨੂੰ ਮੈਨੇਜ ਕਰਦੀਆਂ, ਉਹਨਾਂ ਚੋਂ ਇੱਕ ਤਾਂ ਹੈਗੀ R B I. R B I ਦੇ ਅੰਡਰ ਆਉਂਦੇ ਆ ਬੈਂਕ ਵਗੈਰਾ।
ਹੂੰ
ਤਾਂ ਇੱਕ ਹੈਗੀ ਜਿਵੇਂ ਸੈਬੀ, ਸੈਬੀ ਦੇ ਅੰਡਰ ਆਉਂਦੀਆਂ ਮਿਊਚੁਅਲ ਫੰਡ ਕੰਪਨੀਆਂ, ਸ਼ੇਅਰ ਮਾਰਕੀਟ ਕੰਪਨੀਆਂ, ਜਾਂ ਆਪਣੀਆਂ ਨਹੀਂ ਨਹੀਂ ਜਾਂ ਆਉਂਦੀਆਂ ਆਪਣੀਆਂ ਇਹਦੇ ਵਾਲੀਆਂ ਮਿਊਚੁਅਲ ਫੰਡ, ਸ਼ੇਅਰ ਮਾਰਕੀਟ ਅਤੇ ਫਾਈਨਾਂਸ ਕੰਪਨੀਆਂ, ਠੀਕ ਹੈ।
ਇੱਕ ਬੀਮੇ ਵਾਲੀਆਂ ਹੋਊਗਾ। ਹੂੰ
ਅਤੇ ਇੱਕ ਆਪਣੀ ਆ ਗਈ ਕੀ ਕਹਿੰਦੇ ਹੁੰਦੇ ਆ, ਜਿਵੇਂ ਐਲ ਆਈ ਸੀ ਵਗੈਰਾ, ਉਹਨਾਂ ਲਈ ਅੱਡ ਅੱਡ ਅਥਾਰਟੀ ਆ, ਨਾਂ ਹੀ ਭੁੱਲ ਗਿਆ ਕਿਹੜਾ ਸੀ।
ਹਾਂ, ਬੀਮੇ ਵਾਲੀਆਂ ਹੋਈਆਂ। ਚਲੋ ਛੱਡੋ ਤੁਸੀਂ।
ਤੇ ਇਹ ਜਿਹੜੀ ਕੰਪਨੀ ਸੀ ਪਰਲ ਜਾਂ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਕੰਪਨੀਆਂ ਸੀ, ਜਦੋਂ ਇਹ ਸ਼ੁਰੂ ਹੋਈਆਂ ਸੀ ਉਦੋਂ ਇਹ ਕੋਈ ਐਗਰੀਕਲਚਰ ਦੇ ਰਿਲੇਟਡ ਕਾਨੂੰਨ ਸੀਗੇ, ਉਹਨਾਂ ਦੇ ਹੇਠਾਂ ਰਜਿਸਟਰਡ ਹੋਈਆਂ ਸੀਗੀਆਂ।
ਹੂੰ
ਪਰ ਜਦੋਂ ਇਹ ਕੰਮ ਚੱਲਿਆ ਤਾਂ ਉਦੋਂ ਇਹ ਉਹ ਕਾਨੂੰਨ ਇਹਨਾਂ ਨੇ ਮਤਲਬ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਨੇ ਇਹ ਕਹਿਤਾ ਵੀ ਇਹ ਕਾਨੂੰਨ ਸਹੀ ਨਹੀਂ ਹੈਗੇ ਇਹਨਾਂ ਵਾਸਤੇ। ਇਹਨਾਂ ਨੇ ਇਹਨਾਂ ਨੂੰ ਪੌਂਜੀ ਸਕੀਮ ਕਹਿਤਾ, ਯਾਨੀ ਕਿ ਮਨੀ ਲਾਂਡਰਿੰਗ ਕਹਿਤਾ ਵੀ ਮਨੀ ਲਾਂਡਰਿੰਗ ਕਰਦੇ ਆ, ਪੈਸੇ ਦੀ ਗੇਮ ਟੋਪੀ ਘੁਮਾਉਂਦੇ ਆ।
ਡਬਲ ਕਰਦੇ ਆ। ਹਾਂ,
ਤਾਂ ਇਹ ਕਹਿ ਕੇ ਸਾਰੀਆਂ ਕੰਪਨੀਆਂ ਦੇ ਜਦੋਂ ਪ੍ਰੂਫ ਮੰਗੇ ਇਹਨਾਂ ਨੂੰ, ਇਹ ਇਹ ਕਰ ਤਾਂ ਸਹੀ ਰਹੇ ਸੀ, ਪਰ ਜਿਹੜੀ ਡਾਕੂਮੈਂਟੇਸ਼ਨ ਸੀ, ਕਾਗਜ਼ ਸੀ, ਕਾਗਜ਼ ਇਹਨਾਂ ਕੋਲੋਂ ਪੂਰੇ ਨਹੀਂ ਹੋਏ, ਕਹਿਣ ਦਾ ਭਾਵ, ਕਿਉਂਕਿ ਉਹ ਪੁਰਾਣੇ ਕਾਨੂੰਨਾਂ ਤਹਿਤ ਚਲਾਈ ਜਾਂਦੇ। ਜਾਂ ਤਾਂ ਹੁਣ ਸਰਕਾਰ ਇਹ ਕਰਦੀ ਕਿ ਉਹਨਾਂ ਨੂੰ ਰੋਕ ਨਵੀਆਂ ਗਾਈਡਲਾਈਨ ਦਿੰਦੀ, ਨਵਾਂ ਉਹਨਾਂ ਦੇ ਉੱਤੇ ਕੋਈ ਅਥਾਰਟੀ ਲਾਉਂਦੀ ਵੀ ਤੁਸੀਂ ਅਸੀਂ ਤੁਹਾਨੂੰ ਦੇਖਾਂਗੇ, ਦੇਖ ਰੇਖ ਕਰਾਂਗੇ ਤੇ ਤੁਸੀਂ ਆਹ ਗਾਈਡਲਾਈਨ ਫੋਲੋ ਕਰਨੀ ਆ, ਰੂਲ ਫੋਲੋ ਕਰਨੇ, ਬਣਾ ਦਿੰਦੇ ਤਾਂ ਇਹ ਸਿਸਟਮ ਅੱਜ ਵੀ ਚੱਲੀ ਜਾਣਾ ਸੀਗਾ।
ਫਿਰ ਬਈ ਆ ਅੱਜ ਇਹਦੀ ਕੀ ਹਾਲਤ ਹੋਣੀ ਜਿਹੜਾ ਖੰਡਰ ਬਣ ਗਿਆ? ਜੇ ਇਹ ਸਹੀ ਚੱਲੀ ਜਾਂਦਾ, ਭੰਗੂ ਸਹੀ ਹੁੰਦਾ, ਤੇ ਇਹਦਾ ਬਈ ਇੱਥੇ ਪੂਰਾ ਬਠਿੰਡੇ ਨੂੰ ਵੀ ਫੇਲ ਕਰ ਦਿੰਦੇ ਬਈ।
ਇੱਥੇ ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਘਰ ਹੋਣਾ ਸੀਗਾ ਅੱਜ ਵੀ, ਦੋ ਹਜ਼ਾਰ ਪੱਚੀ ਸੌ
ਹੂੰ ਤੇ ਜਿਹੜਿਆਂ ਨੇ ਬਈ ਸੁਪਨੇ ਦੇਖੇ ਸੀ ਡਬਲ ਹੋਣ ਦੇ, ਉਹਨਾਂ ਦੇ ਨਹੀਂ।
ਮਿੱਟੀ ਹੋ ਗਏ ਪੈਸੇ ਵੀ ਤੇ ਸੁਪਨਾ ਹੋ ਜਾਂਦੇ।
ਫਿਰ ਜੇ ਸਹੀ ਚੱਲਦਾ ਫਿਰ ਤਾਂ ਤੀਰੇ ਤੀਰੇ ਹੋ ਜਾਂਦੇ।
ਉਹਦਾ ਹੁਣ ਸਿਸਟਮ ਉਹੀ ਦੱਸ ਦੇਣਾ ਵੀ ਸਰਕਾਰ ਨੇ ਇੱਕੋ ਚੀਜ਼ ਦੇਖੀ ਵੀ ਕਾਨੂੰਨ ਦੇ ਹਿਸਾਬ ਨਾਲ ਗਲਤ ਹੈ। ਤੇ ਪਰ ਅਸਲ ਦੇ ਵਿੱਚ ਕੀ ਸੀਗਾ ਉਸ ਵਕਤ, ਇਹ ਐਫ ਡੀ ਆਰ ਡੀ ਕਰਾਉਂਦੇ ਹੁੰਦੇ ਸੀ ਵੀ ਤੈਨੂੰ ਮੰਨ ਲਾ ਕਹਿਤਾ ਵੀ ਤੂੰ ਸੌ ਰੁਪਈਆ ਮਹੀਨੇ ਦਾ ਜਾਂ ਹਜ਼ਾਰ ਰੁਪਏ ਮਹੀਨੇ ਦਾ ਭਰ, ਤੇਰੇ ਪੰਜਾਂ ਸਾਲਾਂ 'ਚ ਤੇਰੇ ਇੰਨੇ ਰੁਪਈਏ ਹੋ ਜਾਣਗੇ।
ਸਹੀ ਸਕੀਮ ਸੀ।
ਬਾਰਾਂ ਪੰਦਰਾਂ ਪਰਸੈਂਟ ਦਾ ਵਿਆਜ ਹੁੰਦਾ ਸੀਗਾ।
ਹੂੰ
ਉਦੋਂ ਲੋਕ ਪਰਲ ਨੂੰ ਵੀ ਬੈਂਕ ਸਮਝਦੇ ਹੁੰਦੇ ਸੀ, ਉਹ ਲੋਕ ਬੈਂਕਾਂ ਤੋਂ ਵੱਧ ਪੈਸਾ ਇੱਥੇ ਇਨਵੈਸਟ ਕਰਨ ਲੱਗ ਗਏ ਸੀ।
ਮਤਲਬ ਬੈਂਕਾਂ ਫੇਲ ਹੋ ਗਈਆਂ ਸੀ, ਕੀ ਪਤਾ ਉਹਨਾਂ ਨੇ ਗੇਮ ਘੁਮਾਈ ਹੋਵੇ ਬਈ ਇਹਨੂੰ ਚੱਕੋ ਯਾਰ।
ਬੈਂਕਾਂ ਦਾ ਵੀ ਕੰਮ ਬਹੁਤ ਉਹ ਤਾਂ ਹੁੰਦਾ ਹੀ ਹੈ। ਚਲੋ ਹੁਣ ਉਹਦੇ ਵਿੱਚ ਕੀ ਹੋਇਆ, ਕੰਪਨੀ ਕੀ ਕਰਦੀ ਸੀ, ਮੰਨ ਲਓ ਕੰਪਨੀ ਨੇ ਲੋਕਾਂ ਤੋਂ ਇਕੱਠਾ ਕੀਤਾ ਸੌ ਕਰੋੜ, ਤਾਂ ਸੌ ਕਰੋੜ ਦਾ ਦੇਣਾ ਕਿੰਨਾ, ਡੇਢ ਸੌ ਕਰੋੜ।
ਹਾਂ, ਹੂੰ
ਪਰ ਕੰਪਨੀ ਬਹੁਤ ਸਿਆਣੀ ਸੀ, ਭੰਗੂ ਬਹੁਤ ਸਿਆਣਾ ਸੀ, ਪੈਸੇ ਕਿੱਥੇ ਲਾਏ? ਸ਼ੇਅਰ ਇੱਥੇ ਪ੍ਰਾਪਰਟੀ ਦੇ ਵਿੱਚ, ਰੀਅਲ ਅਸਟੇਟ ਦੇ ਵਿੱਚ।
ਪ੍ਰਾਪਰਟੀ ਚ ਲਾਏ।
ਇੱਕ ਜਗ੍ਹਾ ਨਹੀਂ, ਬਠਿੰਡੇ ਇੱਥੇ ਹੈ ਰੇਲਵੇ ਸਟੇਸ਼ਨ ਕੋਲੇ ਅੱਡ ਪ੍ਰਾਪਰਟੀ, ਲੁਧਿਆਣੇ ਸ਼ਹਿਰ 'ਚ ਅੱਡ ਪ੍ਰਾਪਰਟੀ ਆ, ਦਿੱਲੀ ਅੱਡ ਆ, ਸਾਰੇ ਦੇਸ਼ 'ਚ ਪ੍ਰਾਪਰਟੀਆਂ ਇਹਨਾਂ ਦੀਆਂ, ਤਿੰਨ ਲੱਖ ਕਰੋੜ ਦੀਆਂ ਪ੍ਰਾਪਰਟੀਆਂ।
ਗੁਜਰਾਤ ਬੰਬਿਆਂ 'ਚ ਵੀ ਆ। ਉਦੋਂ ਬਈ ਜਿਹੜੀ ਲਈ ਸੀ ਉਦੋਂ ਤਾਂ ਹੁਣ ਸੌ ਗੁਣਾ ਵੱਧ ਗਈ ਪ੍ਰਾਪਰਟੀ ਉਹਦੀ।
ਹੁਣ ਤਾਂ ਬਹੁਤ ਜ਼ਿਆਦਾ ਹੋ ਗਈ। ਤਾਂ ਉਹਨਾਂ ਨੇ ਕੀ ਹੈ, ਜਦੋਂ ਡੇਢ ਸੌ ਕਰੋੜ ਲੋਕਾਂ ਨੂੰ ਦੇਣਾ, ਪਰ ਉਹਨਾਂ ਨੇ ਉਹੀ ਪ੍ਰਾਪਰਟੀ ਖਰੀਦ ਕੇ ਉਹਨਾਂ ਨੇ ਤਾਂ ਤਿੰਨ ਸੌ ਕਰੋੜ ਕਮਾ ਲਿਆ, ਤਾਂ ਡੇਢ ਸੌ ਤਾਂ ਉਹਨਾਂ ਨੂੰ ਫੇਰ ਵੀ ਬਚ ਗਿਆ। ਉਹਨਾਂ ਨੇ ਦੇ ਹੀ ਜਾਣੇ ਸੀ ਕਿਉਂਕਿ ਪ੍ਰਾਪਰਟੀ 'ਚ ਇਨਵੈਸਟ ਕਰਦੇ ਸੀ। ਅੱਜ ਉਹ ਪੈਸੇ ਵੈਸੇ ਹੀ ਦਸ ਗੁਣਾ ਹੋ ਗਏ, ਤਾਂ ਉਹ ਦੇ ਹੀ ਜਾਣੇ ਸੀਗੇ ਉਹਨਾਂ ਨੇ। ਪਰ ਕੀ ਚੱਕਰ ਹੋਇਆ ਵੀ ਸਰਕਾਰ ਨੇ ਜਦੋਂ ਬੰਦ ਹੀ ਕਰਾਤਾ ਤਾਂ ਫਿਰ ਉਹ ਵੀ ਕੀ ਕਰਨ।
ਹੁਣ ਬਈ ਕੀ ਹਾਲ ਆ, ਸਰਕਾਰ ਹੁਣ ਕੀ ਕਰੇ? ਜਿਵੇਂ ਆ ਖੰਡਰ ਹੋਈਆਂ ਇਹ ਬਈ ਲੋਕਾਂ ਨੂੰ ਜਿਨ੍ਹਾਂ ਦੇ ਪੈਸੇ ਉਹਨਾਂ ਨੂੰ ਦੇ ਦੇ ਕੁਛ ਤਾਂ,
ਜਿਹੜਾ ਹੱਕ ਤਾਂ ਇਹੀ ਬਣਦਾ ਵੀ ਸਰਕਾਰ ਇਹਦੀ ਆਕਸ਼ਨ ਕਰੇ ਤੇ ਜਿੰਨੇ ਰੁਪਏ ਦੇ ਵੱਟੇ ਜਾਣਗੇ, ਢਾਈ ਸੌ ਕਰੋੜ ਤਿੰਨ ਸੌ ਕਰੋੜ ਵੱਟ ਕੇ ਜਿੰਨੇ ਇਨਵੈਸਟਰ ਹੈ ਪੰਜਾਬ ਪੰਜਾਬ ਦੇ ਇਨਵੈਸਟਰਾਂ ਨੂੰ ਵੰਡੇ।
ਤੇ ਜਿਹੜੇ ਵੱਧ ਆ ਉਹ ਆਪਦਾ ਕੋਈ ਹਸਪਤਾਲ ਬਣਾ ਲੇ, ਕੋਈ ਕੁਛ ਬਣਾ ਲੇ, ਹਨਾ?
ਨਹੀਂ ਵਧਣੇ ਬਈ, ਜੇ ਵੱਧਦੇ ਆ ਤਾਂ ਚਲੋ ਵੱਖਰੀ ਗੱਲ ਹੈ, ਪਰ ਵਧਣੇ ਚਾਹੀਦੇ ਹੀ ਨਹੀਂ ਬਈ।
ਵਧਣਗੇ ਬਈ।
ਜੇ ਮੰਨ ਕੇ ਚੱਲੋ ਢਾਈ ਸੌ ਕਰੋੜ ਹੈ ਤਾਂ ਸਾਰੇ ਸਾਰੇ ਲੋਕਾਂ ਨੂੰ ਦੇਵੇ, ਲੋਕਾਂ ਨੂੰ ਵੱਧ ਵੀ ਤਾਂ ਮਿਲਣੇ ਚਾਹੀਦੇ ਆ ਨਾ।
ਹਾਂ, ਜਦੋਂ ਦਾ ਉਦੋਂ ਦਾ ਵਿਆਜ ਬਣਦਾ।
ਉਹ ਵੰਡ ਕੇ ਦੇ ਦੇਣ ਵਿਆਜ ਦੇ ਹਿਸਾਬ ਨਾਲ ਉਹਨਾਂ ਦੇ ਰੁਪਈਏ। ਜੇ ਅੱਜ ਲੱਖ ਦਾ ਲੱਖ ਮੋੜਦੇ ਆ ਤਾਂ ਉਹਨਾਂ ਦਾ ਤਾਂ ਲੱਖ ਮਿੱਟੀ ਹੈ, ਲੱਖ ਦਾ ਤਿੰਨ ਚਾਰ ਲੱਖ ਤਾਂ ਬਣਨਾ ਹੀ ਚਾਹੀਦਾ ਨਾ, ਉਸ ਹਿਸਾਬ ਨਾਲ ਮਿੱਟੀ ਹੋਣਾ ਲੋਕਾਂ ਨੂੰ ਦੇਵੇ।
ਹੂੰ।
ਜਾਂ ਫਿਰ ਇਹ ਕਲੋਨੀ ਕੱਟ ਕੇ ਸਰਕਾਰ ਤੇ ਉਹਦੀ ਜਦੋਂ।